ਕਾਤਲ ਫੌਜਾ ਸਿੰਘ ਸਰਾਰੀ ਆ, ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਹਰਾਸਮੈਂਟ ਕਰਦਾ ਰਿਹਾ ਪਿਛਲੇ 7-8 ਮਹੀਨਿਆਂ ਤੋਂ ਉਹਨੂੰ। ਜਦੋਂ ਅਸੀਂ ਸਿੱਧਾ ਠੋਕ ਕੇ ਕਹਿੰਦੇ ਆ, ਸਾਡੇ ਕੋਲ ਸਬੂਤ ਪਏ ਨੇ। 5-7 ਹਜ਼ਾਰ ਬੰਦੇ ਦਾ ਇਕੱਠ ਹੈਗਾ, ਅਸੀਂ ਸਾਰਾ ਇੱਦਾਂ ਹੀ ਲੈ ਕੇ ਸਵੇਰੇ ਲੁਧਿਆਣੇ ਪਹੁੰਚ ਜਾਣਾ ਇਲੈਕਸ਼ਨਾਂ ਦੇ ਵਿੱਚ। ਸੀਐਮ ਸਾਹਿਬ ਨੂੰ ਉੱਥੇ ਮਿਲਾਂਗੇ। ਜਦੋਂ ਉਹਦੀ ਡੈਥ ਹੋਈ ਆ, ਉਹਨੇ ਇੰਨਾ ਕੁ ਉਹਨੂੰ ਪ੍ਰੈਸ਼ਰ ਪਾਇਆ ਗਿਆ, ਇੰਨਾ ਕੁ ਜ਼ਿਆਦਾ ਉਹਨੂੰ ਹਰਾਸਮੈਂਟ ਕਰਤਾ, ਉਹ ਮੁੰਡਾ ਮਜਬੂਰ ਹੋ ਗਿਆ ਗੋਲੀ ਮਾਰਨ ਲਈ ਆਪਣੇ ਨੂੰ, ਕਿਉਂਕਿ ਉਹ ਖਾਲੀ ਘਰ ਆਪਣਾ ਖਾਲੀ ਕਰ ਚੁੱਕਿਆ ਸੀ। ਪੱਲੇ ਉਹ ਕੌਣ 15-15 ਲੱਖ ਰੁਪਏ ਲਾਵੇ? ਪੈਸੇ ਲੈ ਕੇ ਵੀ ਕੰਮ ਨਹੀਂ ਕਰਨ ਦੇ ਰਹੇ ਉਹਨੂੰ। ਲੱਖ 2 ਲੱਖ ਰੁਪਈਆ ਨਹੀਂ ਆ ਕਿ ਜਿਹੜਾ ਅਸੀਂ ਕਹਾਂਗੇ ਪੀਏ ਲੈ ਗਿਆ, ਕੋਈ ਗੱਲ ਨਹੀਂ। ਨਹੀਂ ਪਤਾ 15 ਲੱਖ ਰੁਪਈਆ ਗਿਆ ਜੀ। ਔਰ ਸਿੱਧਾ ਸਿੱਧਾ 10 ਲੱਖ ਰੁਪਈਆ ਇਲੈਕਸ਼ਨ ਤੋਂ 2 ਰਾਤਾਂ ਪਹਿਲਾਂ ਸਿੱਧਾ ਮੰਗਿਆ। ਜਦੋਂ ਪਹਿਲਾਂ ਮੁੰਡੇ ਨੂੰ ਇਲੈਕਸ਼ਨ 'ਚ ਖਿਲਾਰਤਾ, ਨਾਲ ਹੀ 2 ਦਿਨ ਪਹਿਲਾਂ ਡਿਮਾਂਡ ਕਰਤੀ ਉਹਦੇ ਕੋਲ ਕਿ ਭਾਈ 25 ਲੱਖ ਰੁਪਈਆ ਲੱਗੂਗਾ। ਉਹ MLA ਨੇ ਇੰਨਾ ਪ੍ਰੈਸ਼ਰ ਪਾਇਆ ਬੀਡੀਪੀਓ ਮੈਡਮ ਨੂੰ ਕਿ ਜਸ਼ਨ ਬਾਵਾ ਸਰਪੰਚ ਤੇ ਤੁਸੀਂ ਕੋਈ ਸਫੈਦਾ ਵੱਢਿਆ ਗਿਆ ਪਿੰਡ ਦੇ ਵਿੱਚ, ਉਹਦੇ ਪਰਚਾ ਦੇ ਦਿਓ, ਜਸ਼ਨ ਨੂੰ ਚੁੱਪ ਕਰਕੇ ਬਹਿ ਜਾਊਗਾ ਉਹ।
ਦੇ ਬ੍ਰਦਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਹੈ। ਬਾਈ ਜੀ, ਜੋ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਹੈ ਕਿ ਕਦੋਂ ਕਾਰਵਾਈ ਕੀਤੀ ਜਾਵੇਗੀ?
ਪ੍ਰਸ਼ਾਸਨ ਦਾ ਦੇਖੋ ਜੀ, ਪ੍ਰਸ਼ਾਸਨ ਸਰਕਾਰ ਦਾ ਹੀ ਆ। ਅਸੀਂ ਵਾਰ-ਵਾਰ ਇੱਕੋ ਗੱਲ ਕਹਿ ਚੁੱਕੇ ਆ ਕਿ ਉਹਦੇ ਫੌਜਾ ਸਿੰਘ ਸਰਾਰੀ ਤੋਂ ਉਹਦੇ ਪੀਏ ਤੇ ਪਰਚਾ ਕਰੋ, ਅਸੀਂ ਧਰਨਾ ਚੱਕ ਲੈਂਦੇ ਆ। ਉਹ ਵਾਰ-ਵਾਰ ਇੱਕੋ ਗੱਲ ਕਹਿੰਦੇ, ਅਸੀਂ ਸਿੱਟ ਬਣਾ ਲੈਂਦੇ ਆ, 14 ਦਿਨਾਂ ਬਾਅਦ ਫੈਸਲਾ ਆਊਗਾ। ਉਹ ਸਾਨੂੰ ਪਤਾ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਜਿਹਦੀ ਸਰਕਾਰ ਆ, ਉਹ ਪਾਵਰ 'ਚ ਬੈਠਾ, ਉਹ ਸਿੱਟ ਨੂੰ ਕੀ ਸਮਝਦਾ ਵਾ? ਹੈਗੇ ਤਾਂ ਪੰਜਾਬ ਸਰਕਾਰ ਦੇ ਬੰਦੇ ਨੇ, ਐਸਪੀ ਪੰਜਾਬ ਪੁਲਿਸ ਹੀ ਬੈਠੀ ਹੈ ਨਾ। MLA ਐਸਪੀ ਨੂੰ ਕੀ ਸਮਝਦਾ? MLA ਕੋ ਉੱਪਰਲੀ ਪਾਵਰ ਬੈਠੀ ਆ। ਉਹਦਾ ਜੋ MLA ਨੇ ਕਹਿਣਾ ਉਹੀ ਐਸਪੀ, ਐਸਐਸਪੀ ਸਾਰਿਆਂ ਨੇ ਉਹੀ ਕਰਨਾ ਵਾ। ਜਦੋਂ ਤੱਕ ਭਗਵੰਤ ਮਾਨ ਜਾਂ ਡੀਜੀਪੀ ਸਾਹਿਬ ਆਪ ਕੁਝ ਨਹੀਂ ਕਰਦੇ, ਉਦੋਂ ਤੱਕ ਕੁਝ ਨਹੀਂ ਹੋਣਾ ਇੱਥੇ। ਇਹ ਸਾਨੂੰ ਝੂਠੇ ਆਸ਼ਵਾਸਨ ਦੇਂਦੇ ਆ, ਅਸੀਂ ਬਾਅਦ ਚੋਂ ਕਰ ਦਾਂਗੇ। 14 ਦਿਨ ਬਾਅਦ ਕੀ ਹੋਣਾ? ਲੁਧਿਆਣੇ ਦੇ ਇਲੈਕਸ਼ਨ ਟੱਪ ਜਾਣੇ ਆ, ਕੱਖ ਨਹੀਂ ਹੋਣਾ, ਸਾਡਾ ਕੇਸ ਠੰਡਾ ਪਾ ਦੇਣਾ ਇਹਨਾਂ ਨੇ।
ਇਸ ਤੋਂ ਅੱਗੇ ਤੁਹਾਡੀ ਕਾਰਵਾਈ ਕੀ ਕੀਤੀ ਜਾਵੇਗੀ?
ਦੇਖੋ ਜੀ, ਅਸੀਂ ਤਾਂ ਗਾਂਹ ਦੀ ਗਾਂਹ ਆਪਣਾ ਹੁਣ ਅਸੀਂ ਰੋਡ ਬੰਦ ਕਰਤੇ ਆ ਜੀ। ਜੇ ਇੱਥੇ ਵੀ ਨਹੀਂ ਸੁਣਨਗੇ, ਅਸੀਂ ਅੱਜ ਦੀ ਵੇਟ ਕਰਾਂਗੇ, ਅਸੀਂ ਲੁਧਿਆਣੇ ਪਹੁੰਚ ਜਾਣਾ। ਜਿੰਨਾ ਸਾਡਾ 5-7 ਹਜ਼ਾਰ ਬੰਦੇ ਦਾ ਇਕੱਠ ਹੈਗਾ, ਅਸੀਂ ਸਾਰਾ ਇੱਦਾਂ ਹੀ ਲੈ ਕੇ ਸਵੇਰੇ ਲੁਧਿਆਣੇ ਪਹੁੰਚ ਜਾਣਾ ਇਲੈਕਸ਼ਨਾਂ ਦੇ ਵਿੱਚ। ਸੀਐਮ ਸਾਹਿਬ ਨੂੰ ਉੱਥੇ ਮਿਲਾਂਗੇ ਜੇ ਸੀਐਮ ਸਾਹਿਬ ਆਪ ਸੁਣਵਾਈ ਨਹੀਂ ਕਰ ਸਕਦੇ।
MLA ਸਾਹਿਬ ਦੇ ਬਿਆਨ ਆਏ ਕਿ MLA ਸਾਹਿਬ ਕਹਿੰਦਾ ਕਿ ਮੈਂ ਪਰਿਵਾਰ ਦੇ ਨਾਲ ਆ, ਹਾਲਾਂਕਿ ਇਹ ਤਾਂ ਐਵੇਂ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ।
ਕਿਹੜਾ ਫੌਜਾ ਕਹਿ ਰਿਹਾ ਜੀ? ਕਾਤਲ ਹੀ ਕਹੀ ਜਾਂਦਾ ਮੈਂ ਜੱਜ ਬਣ ਗਿਆ। ਉਹਦੇ ਨਾਲ 4-5 ਸਰਪੰਚ ਇਕੱਠੇ ਕਰਕੇ ਕੋਈ ਮੁੱਲ ਦੇ ਬੰਦੇ ਖਿਲਾਰ ਕੇ ਪਿੱਛੇ ਆਪ ਹੀ ਉਹਨਾਂ ਕੋਲ ਲਿਖਵਾ ਕੇ ਆਪ ਹੀ ਮੰਗ ਪੱਤਰ ਲਈ ਜਾਂਦਾ। ਕਾਤਲ ਹੀ ਇਨਸਾਫ ਕਰੂਗਾ ਆਪੇ? ਜਦੋਂ ਅਸੀਂ ਸਿੱਧਾ ਠੋਕ ਕੇ ਕਹਿੰਦੇ ਆ, ਸਾਡੇ ਕੋਲ ਸਬੂਤ ਪਏ ਨੇ, ਸਾਡੇ ਕੰਨਾਂ ਨੇ ਸਾਡੇ ਭਰਾ ਕੋਲ ਸੁਣਿਆ ਵਾ, ਸਾਡੇ ਚਾਚੇ ਨੇ ਸੁਣਿਆ ਵਾ ਕਿ ਕਾਤਲ ਫੌਜਾ ਸਿੰਘ ਸਰਾਰੀ ਆ। ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਹਰਾਸਮੈਂਟ ਕਰਦਾ ਰਿਹਾ ਪਿਛਲੇ 7-8 ਮਹੀਨਿਆਂ ਤੋਂ ਉਹਨੂੰ। ਪੈਸੇ ਉਹਦੇ ਕੋਲ ਲੈ ਕੇ ਨੇ, ਪੈਸੇ ਲੈਣ ਤੋਂ ਬਾਅਦ ਪਿੰਡ ਦੇ ਕੰਮ ਨਹੀਂ ਹੋਣ ਦਿੱਤੇ ਉਹਦੇ। ਪੰਚਾਇਤੀ ਬੋਲੀ ਹੋਣੀ ਆ, ਉਹਦੇ ਲਈ ਵੀ ਪੈਸੇ ਲੈ ਗਏ ਆ। ਪੈਸੇ ਲੈਣ ਤੋਂ ਬਾਅਦ ਪੰਚਾਇਤੀ ਬੋਲੀ ਤੋਂ ਵੀ ਮੁੱਕਰ ਗਿਆ, ਸੈਕਟਰੀ ਚੇਂਜ ਕਰਤਾ। ਹਰ ਵਾਰ ਸੈਕਟਰੀ ਚੇਂਜ ਕਰਦੇ ਰਹੇ ਨੇ। ਸਾਡੇ ਮੁੰਡੇ ਤੇ ਪਰਚੇ ਬਣਾਉ, ਪਰਚੇ ਤੱਕ ਦੇਣ ਨੂੰ ਫਿਰਦੇ ਸੀ। ਬੀਡੀਪੀਓ ਮੈਡਮ ਨੇ BDPO madam 38 40 ਸਾਲ ਦੇ ਨੇ, 20 ਸਾਲ ਦੇ ਉਹਨੇ ਸਰਵਿਸ ਹੋ ਗਈ ਨਹੀਂ, 15 20 ਸਾਲ ਦੀ। ਉਹ ਮੈਡਮ ਇਹ ਸਰਕਾਰ ਤੋਂ, ਇਹ MLA ਤੋਂ ਮੈਂ ਕਹਿ ਸਕਦਾ, ਚਲੋ ਸਰਕਾਰ ਤੋਂ ਨਹੀਂ, MLA ਤੋਂ ਕਹਿ ਦਿੰਦਾ। ਉਹ MLA ਨੇ ਇੰਨਾ ਪ੍ਰੈਸ਼ਰ ਪਾਇਆ BDPO madam ਨੂੰ ਕਿ ਜਸ਼ਨ ਬਾਵਾ ਸਰਪੰਚ ਤੇ ਤੁਸੀਂ ਕੋਈ ਸਫੈਦਾ ਵੱਢਿਆ ਗਿਆ ਪਿੰਡ ਦੇ ਵਿੱਚ, ਉਹਦੇ ਪਰਚਾ ਦੇ ਦਿਓ, ਜਸ਼ਨ ਨੂੰ ਚੁੱਪ ਕਰਕੇ ਬਹਿ ਜਾਊਗਾ ਉਹ। ਜੇ ਉਹ ਮੈਡਮ ਨੇ ਸਿਆਣਪ ਵਰਤੀ, ਪਰਚਾ ਨਹੀਂ ਦਿੱਤਾ, ਆਪਣੀ ਬਦਲੀ ਕਰਾ ਗਈ। ਉਹਦੀ ਜ਼ਮੀਰ ਜਾਗਦੀ ਸੀ, ਉਹ 40 ਸਾਲ ਦੀ ਦਾ ਇੰਨਾ ਜ਼ਮੀਰ ਜਾਗਦਾ ਸੀਗਾ, ਉਹ ਜਾ ਕੇ ਬਦਲੀ ਕਰਾ ਗਈ, ਪਰਚਾ ਨਹੀਂ ਦਿੱਤਾ। ਸਾਡਾ ਮੁੰਡਾ ਤਾਂ ਹੈ ਹੀ 23 ਸਾਲ ਦਾ ਸੀ, ਉਹ ਵਿਚਾਰਾ ਕਿੱਥੋਂ ਬਰਦਾਸ਼ਤ ਕਰਦਾ ਇਹਨਾਂ ਨੂੰ ਟੌਰਚਰ ਨੂੰ? ਜੇ ਇੱਕ BDPO madam 40 ਸਾਲ ਦੀ, ਇਹਨਾਂ ਦਾ ਟੌਰਚਰ ਮੈਡਮ ਨੂੰ ਵੀ ਕੀਤਾ ਗਿਆ, ਇੱਕ ਹਿਸਾਬ ਦਾ ਪਰਚਾ ਪਾਉਣ ਲਈ ਪ੍ਰੈਸ਼ਰ ਪਾਇਆ ਗਿਆ, ਉਹਨੇ ਨਹੀਂ ਕੀਤਾ, ਉਹਨੇ ਬਦਲੀ ਕਰਾ ਲਈ ਆਪਣੀ 2 ਮਹੀਨੇ ਪਹਿਲਾਂ। ਉਹਦੀ ਵੀ ਆਡੀਓ ਲੀਕ ਹੋ ਰਹੀ ਆ ਕਿ ਜਸ਼ਨ ਤੇ ਪਰਚਾ ਪਾ ਦਿਓ ਤੇ ਆਪਾਂ ਉਹ ਚੁੱਪ ਕਰਕੇ ਬਹਿ ਜਾਊਗਾ, ਕਿ ਉਹ ਪੰਚਾਇਤ ਦੀ ਬੋਲੀ ਮੁੰਡੇ ਨਾਲ ਉਹ ਕੰਮ ਕਰਾਉਣ ਲਈ ਕਹਿੰਦਾ ਨਾ ਕਰਾਵਾਂਗੇ ਉਹਦੇ।
ਇਸ ਦੇ ਉੱਤੇ MLA ਸਾਹਿਬ ਦਾ ਇਹ ਬਿਆਨ ਹੈ ਕਿ ਜੋ ਸਰਪੰਚੀ ਦੇ ਵਿੱਚ ਲੈਣ ਦੇਣ ਹੋਇਆ, ਇਹਦੇ ਬਾਰੇ ਮੈਨੂੰ ਕੋਈ ਖਿਆਲ ਨਹੀਂ ਹੈ, ਮੇਰੇ ਖਿਆਲ ਵਿੱਚ ਹੀ ਨਹੀਂ ਹੈ।
ਦੇਖੋ ਜੀ, ਉਹ ਤਾਂ ਉਹਨਾਂ ਨੇ ਹੁਣ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਕੁਝ ਕਹਿਣਾ ਆ। ਪੀਏ ਉਹਦਾ ਪੈਸੇ ਲੈ ਰਿਹਾ, ਪੀਏ MLA ਤੋਂ ਬਿਨਾਂ ਪੈਸੇ ਲੈ ਜਾਊਗਾ? ਅਕਸਰ MLA ਦੇ ਕਹਿਣ ਤੇ ਆ ਰਿਹਾ ਨਾ, ਨਾਲ ਕੋਈ ਲੱਖ 2 ਲੱਖ ਰੁਪਈਆ ਨਹੀਂ ਆ ਕਿ ਜਿਹੜਾ ਅਸੀਂ ਕਹਾਂਗੇ ਪੀਏ ਲੈ ਗਿਆ ਕੋਈ ਗੱਲ ਨਹੀਂ। ਨਹੀਂ ਪਤਾ 15 ਲੱਖ ਰੁਪਈਆ ਗਿਆ ਜੀ, ਔਰ ਸਿੱਧਾ ਸਿੱਧਾ 10 ਲੱਖ ਰੁਪਈਆ ਇਲੈਕਸ਼ਨ ਤੋਂ 2 ਰਾਤਾਂ ਪਹਿਲਾਂ ਸਿੱਧਾ ਮੰਗਿਆ। ਜਦੋਂ ਪਹਿਲਾਂ ਮੁੰਡੇ ਨੇ ਇਲੈਕਸ਼ਨ ਖਿਲਾਰਤਾ, ਉਹਨੇ ਪਿੰਡ 'ਚ ਰੌਲਾ ਪਾਤਾ, ਯਾਰਾਂ ਮਿੱਤਰਾਂ ਨੇ ਰੌਲਾ ਪਾਤਾ ਕਿ ਮੈਂ ਸਰਪੰਚ ਖੜਨ ਲੱਗਾ ਵਾਂ, ਸਰਪੰਚ ਬਣਨਾ ਤੁਹਾਡੇ ਭਰਾ ਨੇ। ਨਾਲ ਹੀ 2 ਦਿਨ ਪਹਿਲਾਂ ਡਿਮਾਂਡ ਕਰਤੀ ਉਹਦੇ ਕੋਲ ਕਿ ਭਾਈ 25 ਲੱਖ ਰੁਪਈਆ ਲੱਗੂਗਾ। ਮੁੰਡੇ ਨੇ ਘਰੇ ਆ ਗੱਲ ਕੀਤੀ, ਚਾਚੇ ਸਾਡੇ ਨੇ ਮਨਾ ਵੀ ਕਰਤਾ ਕਿ ਆਪਾਂ ਸਰਪੰਚ ਸਰਪੰਚ ਤੇ ਕੁਛ ਨਹੀਂ ਲੈਣਾ, ਆਪਾਂ ਪੈਸੇ ਨਹੀਂ ਦੇਣੇ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਸਰਕਾਰਾਂ ਇਦਾਂ ਦੀਆਂ ਹੁੰਦੀਆਂ ਨੇ ਕਿ ਬਾਅਦ ਚੋਂ ਪੈਸੇ ਮੰਗਦੇ ਨੇ, ਜਿਹੜੇ ਇਹਨਾਂ ਦੇ MLA ਹੁੰਦੇ ਨੇ ਪੈਸੇ ਮੰਗਦੇ ਨੇ। ਮੁੰਡਾ ਸਾਡਾ ਕਹਿੰਦਾ ਮੈਂ ਫਸ ਗਿਆ, ਮੇਰੀ ਇੱਜ਼ਤ ਦਾ ਸਵਾਲ ਆ, ਪੈਸੇ ਦੇਣੇ ਪੈਣੇ ਆ। ਕਰ ਕਰਾ ਕੇ ਸਾਡੇ ਮੁੰਡੇ ਨੇ 10 ਲੱਖ ਰੁਪਇਆ ਉਦੋਂ ਕੀਤਾ, 15 ਚ ਗੱਲ ਹੋ ਗਈ। ਚਲੋ 10 ਲੱਖ ਰੁਪਇਆ ਉਹਨੇ ਇਲੈਕਸ਼ਨਾਂ ਤੋਂ ਪਹਿਲਾਂ ਦੇ ਦਿੱਤਾ, ਚਲੋ ਅਗਲੇ ਦਿਨ ਸਰਪੰਚ ਬਣ ਗਿਆ ਮੁੰਡਾ ਸਾਡਾ। ਸਰਟੀਫਿਕੇਟ ਲੈਣ ਦੀ ਵਾਰੀ ਆ ਗਈ, 5 ਲੱਖ ਦੀ ਫੇਰ ਡਿਮਾਂਡ ਹੋ ਗਈ। ਪੀਏ ਸਾਹਿਬ ਦਾ ਫਿਰ ਫੋਨ ਆ ਗਿਆ ਆ ਲਾਡੀ ਦਾ, ਠੀਕ ਹੈ ਜੀ, 5 ਲੱਖ ਦੀ ਡਿਮਾਂਡ ਕੀਤੀ, ਕਰ ਕਰਾ ਕੇ 3 ਲੱਖ ਰੁਪਏ ਤਾਂ ਸਰਟੀਫਿਕੇਟ ਲਿਆ ਸੀ ਸਰਪੰਚੀ ਦਾ। ਉਦੋਂ ਬਾਅਦ ਕੰਮ ਕੋਈ ਕਰਾਉਣਾ ਡਿੱਕਾ ਪਾ ਰਹੇ ਸੀ, ਕੋਈ ਵੀ ਕੰਮ ਕਰਾਉਣਾ ਹਰੇਕ ਕੰਮ ਤੇ ਡਿੱਕਾ ਪਾ ਰਹੇ ਸੀਗੇ। ਕਦੀ ਸੈਕਟਰੀ ਚੇਂਜ ਕਰਤਾ, ਫਿਰ ਵੀਡੀਓ ਵਾਇਰਲ ਹੋਈ ਆ, ਸੈਕਟਰੀ ਨੇ ਇਹਦੇ ਸਾਈਨ ਵੀ ਆਪ ਕੀਤੇ ਆ, ਉਹਦੀ ਆਡੀਓ ਵੀਡੀਓ ਜਾਲੀ ਸੜਕ ਤੇ ਵੀਡੀਓ ਬਣੀ ਹੋਈ ਆ, ਜਸ਼ਨ ਨੇ ਖੁਦ ਬਣਾਈ ਆ ਉਹ ਪੰਚਾਇਤ ਦੇ ਵਿੱਚ ਉਹ ਹੋਈ ਆ।
ਜਾਲੀ ਸਾਈਨ ਕੀਤੇ ਗਏ
ਇੱਥੋਂ ਆਪਾਂ ਹੋਰ ਕਿੱਦਾਂ ਕਹਿ ਧੱਕਾ ਨਹੀਂ ਹੋਇਆ। ਉਸ ਤੋਂ ਬਾਅਦ ਪੰਚਾਇਤੀ ਬੋਲੀ ਕਰਾਉਣੀ ਸੀਗੀ ਤਾਂ 2 ਲੱਖ ਰੁਪਏ ਡਿਮਾਂਡ ਹੋ ਗਈ। ਮੁੰਡੇ ਨੇ ਫਿਰ ਕਰ ਕਰਾ ਕੇ 2 ਲੱਖ ਰੁਪਏ ਦੇ ਦਿੱਤਾ ਉਹਨੂੰ। ਹੋਇਆ ਕੀ ਹੈ, ਸੈਕਟਰੀ ਚੇਂਜ ਕਰਤਾ, ਬੋਲੀ ਫਿਰ ਨਹੀਂ ਹੋਈ। ਉਸ ਤੋਂ ਬਾਅਦ ਮੁੰਡੇ ਨੂੰ ਫਿਰ ਪ੍ਰੈਸ਼ਰ ਪਾ ਰਹੇ ਆ। ਜਦੋਂ ਉਹਦੀ ਡੈਥ ਹੋਈ ਆ, ਉਹਨੇ ਇੰਨਾ ਕੁ ਉਹਨੂੰ ਪ੍ਰੈਸ਼ਰ ਪਾਇਆ ਗਿਆ, ਇੰਨਾ ਕੁ ਜ਼ਿਆਦਾ ਉਹਨੂੰ ਹਰਾਸਮੈਂਟ ਕਰਤਾ, ਉਹ ਮੁੰਡਾ ਮਜਬੂਰ ਹੋ ਗਿਆ ਗੋਲੀ ਮਾਰਨ ਲਈ ਆਪਣੇ ਆਪ ਨੂੰ।
ਕਿਉਂਕਿ ਉਹ ਖਾਲੀ ਘਰ ਆਪਣਾ ਖਾਲੀ ਕਰ ਚੁੱਕਿਆ ਸੀ। ਪੱਲੇ ਉਹ ਕੌਣ 15-15 ਲੱਖ ਰੁਪਏ ਲਾਵੇ? ਉਹ ਆਪਣਾ ਘਰ ਖਾਲੀ ਕਰਕੇ ਮੈਂ ਅਖੀਰ ਤੋਂ ਗੋਲੀ ਮਾਰ ਲਈ ਕਿ ਤੁਸੀਂ ਪੈਸੇ ਲੈ ਕੇ ਵੀ ਕੰਮ ਨਹੀਂ ਕਰਨ ਦੇ ਰਹੇ ਉਹਨੂੰ। ਘਰੇ ਤਾਂ ਉਹਨੇ ਪੈਸੇ ਲਾਉਣੇ ਨਹੀਂ ਸੀ, ਪਿੰਡ ਦੇ ਲਾਉਣੇ ਸੀ ਨਾ। ਖਿਡਾਰੀ ਸੀਗਾ ਸਾਡਾ ਬੰਦਾ, ਉਹ ਚਾਹੁੰਦਾ ਸੀ ਮੈਂ ਪਿੰਡ 'ਚ ਗਰਾਊਂਡ ਬਣਾਵਾਂ, ਕੋਈ ਹੋਰ ਖੇਡ ਮੈਦਾਨ ਬਣਾਵਾਂ, ਪਿੰਡ ਨੂੰ ਸੋਹਣਾ ਸੁਨੱਖਾ ਬਣਾਵਾਂ। ਇਲਾਕੇ ਸਾਡੇ ਪਿੰਡ ਦੇ ਰਾਹ ਦੀ ਖੁਦ ਹੀ ਸੜਕ ਨਹੀਂ ਬਣੀ ਹਜੇ ਤੱਕ। ਉਹ ਇਹੀ ਚੀਜ਼ ਬਣਾਉਣਾ ਚਾਹੁੰਦਾ ਸੀਗਾ, ਸਭ ਰੋਕਤਾ ਉਹਨਾਂ ਨੇ, ਇੰਨਾ ਹਰਾਸਮੈਂਟ ਕਰਤਾ ਕਿ ਉਹਨੂੰ ਗੋਲੀ ਮਾਰ ਗਿਆ।
ਜਸ਼ਨ ਬਾਵਾ ਕਿੰਨੇ ਟਾਈਮ ਤੋਂ ਫੌਜਾ ਸਿੰਘ ਸਰਾਰੀ ਦੇ ਨਾਲ ਜੁੜਿਆ ਹੋਇਆ ਸੀ?
ਉਹ ਜੀ ਪਿਛਲੇ 3 ਸਾਲ ਤੋਂ ਜੁੜਿਆ ਸੀ। ਇਹਨਾਂ ਦੇ MLA ਬਣਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਹੀ ਉਹਦੇ ਨਾਲ ਤੁਰਿਆ ਫਿਰਦਾ ਸੀਗਾ। ਤ੍ਰਿਡਾ ਪਿੰਡ 'ਚ ਲਿਆਉਣ ਵਾਲਾ ਵੀ ਸਾਡਾ ਜਸ਼ਨ ਹੀ ਸੀਗਾ ਉਹਨੂੰ, MLA ਨੂੰ। ਜਦੋਂ ਇਹ MLA ਨਹੀਂ ਸੀਗਾ, ਉਹਨੂੰ ਪਿੰਡ 'ਚ ਐਂਟਰੀ ਕਰਾਉਣ ਵਾਲਾ ਹੀ ਸਾਡਾ ਜਸ਼ਨ ਸੀ। ਸਾਡੇ ਜਸ਼ਨ ਕਰਕੇ ਲੋਕਾਂ ਨੇ ਭਰੋਸਾ ਜਤਾਇਆ, ਵਧੀਆ ਇਕੱਠ ਕੀਤਾ ਪਿੰਡ ਦੇ ਵਿੱਚ ਉਹਨੇ, ਘਰੇ ਆਪਣੀ ਹਵੇਲੀ 'ਚ ਹੀ ਇਕੱਠ ਕੀਤਾ ਉਹਨੇ ਪਿੰਡ ਦਾ। ਸਾਰਾ ਇੰਤਜ਼ਾਮ ਤਾਮਜਾਮ ਕੀਤੇ, ਟੈਂਟ ਟੁੰਟ ਲੱਗਿਆ, ਸਭ ਖਾਣ ਪੀਣ ਨੂੰ ਇੰਤਜ਼ਾਮ ਕੀਤੇ ਉਹਨੇ, ਇਹਦੀਆਂ ਮੀਟਿੰਗਾਂ ਕਰਾਈਆਂ ਉੱਥੇ। ਚਲੋ ਉਸ ਤੋਂ ਬਾਅਦ 2022 'ਚ MLA ਬਣ ਗਏ ਇਹ। ਉਸ ਤੋਂ ਬਾਅਦ ਇਹ ਬੰਦਾ MLA ਦੁਬਾਰਾ ਪਿੰਡ 'ਚ ਨਹੀਂ ਵੜਿਆ। ਇਹਨੇ ਉਸ ਤੋਂ ਬਾਅਦ ਆਪ ਹੀ ਐਂਟੀ ਧੜਾ ਵੀ ਖੜਾ ਕਰਤਾ ਉਹਦੇ ਵਿਰੁੱਧ। ਸਰਪੰਚ ਬਣਨ ਤੋਂ ਬਾਅਦ ਐਂਟੀ ਧੜੇ ਵੀ ਆਪ ਹੀ ਖੜੇ ਕਰਤੇ ਇਹਨਾਂ ਨੇ। ਤੇ ਹੋਇਆ ਕਿ ਪੈਸੇ ਲੈ ਕੇ ਉਹੀ ਹਰਾਸਮੈਂਟ, ਕਿਉਂਕਿ ਉਹ ਐਂਟੀ ਬੰਦਿਆਂ ਨੂੰ ਪ੍ਰਬੰਧਕ ਲਾਉਣਾ ਚਾਹੁੰਦੇ ਸੀਗੇ। ਦੁਬਾਰਾ ਇਹ ਇੱਕ ਤੁਸੀਂ ਲਾ ਲਓ MLA 3 ਸਾਲ ਪਿੰਡ 'ਚ ਨਹੀਂ ਵੜਿਆ, ਕਿੱਥੇ ਉਹ ਹਫ਼ਤੇ 'ਚ 3 ਵਾਰੀ ਪਿੰਡ ਆ ਗਿਆ। ਆ ਹੁਣ ਲੇਟੈਸਟ ਜਦੋਂ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਸੀ ਉਹਨੂੰ, ਉਹਦੇ ਜਿਹੜੇ ਹਾਰੇ ਹੋਏ ਬੰਦੇ ਸੀ ਉਹਨਾਂ ਨੂੰ ਉਹਦੇ ਸਿਰ ਦੇ ਉੱਤੇ ਪ੍ਰਬੰਧਕ ਲਾਉਣਾ ਚਾਹੁੰਦਾ ਸੀ। ਜਦੋਂ ਲਾਸਟ ਗੱਲ ਹੋਈ ਆ, ਉਹਨੂੰ ਇਹ ਸੀ ਮੇਰੇ ਪੈਸੇ ਵੀ ਗਏ, ਸਰਪੰਚੀ ਵੀ ਚੱਲੀ, ਠੀਕ ਆ। ਉਹਨੇ ਅਖੀਰ ਨੂੰ ਇਹਨਾਂ ਨੇ ਹਰਾਸਮੈਂਟ ਹੀ ਨਹੀਂ ਕੀਤਾ, ਗੋਲੀ ਮਾਰ ਗਿਆ ਜੀ ਆਪਣੇ ਆਪ।